ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਓ। ਸੂਟ ਬਹੁਤ ਸੋਹਣੇ ਰਹਿਣ ਵਾਲੇ ਆ। ਇਹ Ramtex ਦੇ ਵਿੱਚ ਡਿਜ਼ਾਈਨਰ ਜੀ ਲੁੱਕ ਦੇ ਵਿੱਚ ਪਾਰਟੀ ਵੀਅਰ ਸੂਟ ਰੈਡੀ ਕੀਤੇ ਹੋਏ ਆ। ਇਹ ਵਾਲੇ ਸੂਟ ਪਿਓਰ ਵਿਸਕੋਸ ਔਰਗੈਂਜਾ ਦੇ ਵਿੱਚ ਆ ਗਿਆ। ਨੈਕ ਦੇ ਉੱਪਰ, ਫੁੱਲ ਫਰੰਟ ਘੇਰੇ ਦੇ ਉੱਪਰ, ਬਾਟਮ ਤੇ ਔਰ ਦੁਪੱਟੇ ਤੇ ਆਰੀ ਵਰਕ ਕੀਤਾ ਹੋਇਆ ਮਿਲ ਜੇਗਾ। ਇਹ ਸੂਟ ਪਿਓਰ ਸ਼ਿਮਰ ਦੇ ਵਿੱਚ ਆ ਗਿਆ, Woomade brand ਰਹੂਗਾ, ਸ਼ਿਮਰ ਬੇਸ ਤੇ ਦੁਪੱਟਾ ਰਹੂਗਾ, ਪਿਓਰ ਕਰੇਪ ਦੀ ਬਾਟਮ ਆ ਗਈ, ਸ਼ਰਟ ਤੇ ਫੁੱਲ ਫਰੰਟ ਦੇ ਉੱਪਰ ਹੈਂਡ ਵਰਕ ਮਿਲ ਜਾਏਗਾ। ਇਹ ਸੂਟ ਵੀ ਸ਼ਿਮਰ ਦੇ ਵਿੱਚ ਆ ਗਿਆ, ਫੁੱਲ ਫਰੰਟ ਦੇ ਉੱਪਰ ਹੈਵੀ ਵਰਕ ਮਿਲੇਗਾ, ਦੁਪੱਟੇ ਦੇ ਉੱਪਰ ਵੀ ਹੈਂਡ ਵਰਕ ਮਿਲ ਜਾਏਗਾ ਉਨਤਾਲੀ ਸੌ ਰੁਪਏ ਦੇ ਵਿੱਚ। ਇਹਦਾ ਦੁਪੱਟਾ ਰਹੇਗਾ ਸੈਲਫ ਸ਼ਿਮਰ ਦੇ ਵਿੱਚ। ਕਲਰ ਇਹਦੇ ਵਿੱਚ ਕਈ ਸਾਰੇ ਹੈਗੇ ਆ, ਚੈੱਕ ਕਰ ਲਿਓ ਤੁਸੀਂ। ਇਹ ਸੂਟ ਪਿਓਰ ਡੁਪੀਅਨ ਸਿਲਕ ਦੇ ਵਿੱਚ ਆ ਗਿਆ। ਸ਼ਰਟ ਦੇ ਉੱਪਰ ਤੁਹਾਨੂੰ ਨੈਕ ਤੇ ਹੈਂਡ ਵਰਕ ਮਿਲ ਜਾਏਗਾ, ਦੁਪੱਟੇ ਦੇ ਉੱਪਰ ਵੀ ਹੈਂਡ ਵਰਕ ਮਿਲੇਗਾ। ਕਿਸੇ ਵੀ ਸੂਟ ਦਾ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ, ਇਸ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਤੇ ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਪੇਮੈਂਟ ਆਨਲਾਈਨ ਰਹੇਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਇਹ ਸ਼ਰਟ ਬਨਾਰਸੀ ਆ ਗਈ, ਬਾਟਮ ਇਹਦੇ ਨਾਲ ਸਿਲਕ ਦੀ ਆ ਗਈ ਤੇ ਦੁਪੱਟਾ ਇਹਦੇ ਨਾਲ ਟੈਬੀ, ਸੌਰੀ, ਦੁਪੱਟਾ ਇਹਦਾ ਚਿਨੌਨ ਦਾ ਰਹੇਗਾ ਡਿਊ ਡ੍ਰੌਪ ਦੇ ਵਿੱਚ। ਇਹ ਵਾਲਾ ਸੂਟ ਪਿਓਰ Digital print ਦੇ ਵਿੱਚ ਆ ਗਿਆ। ਦੁਪੱਟਾ ਔਰਗੈਂਜਾ ਦਾ ਰਹੂਗਾ, ਪ੍ਰੋਪਰ ਹੈਂਡ ਵਰਕ ਮਿਲ ਜੂਗਾ, ਫਾਈਨੈਸਟ ਕੁਆਲਿਟੀ ਆ। ਪਿਓਰ ਕਰੇਪ ਦੀ ਇਹਦੇ ਨਾਲ ਬਾਟਮ ਆ ਗਈ। ਬਣੇ ਹੋਏ ਸੂਟ ਇਹ ਵੀ ਬਹੁਤ ਜ਼ਿਆਦਾ ਸੋਹਣੇ ਲੱਗੇ ਹੋਏ ਆ, ਲੱਗਦੇ ਆ, ਸਿਰਫ ਤਿੰਨ ਹਜ਼ਾਰ ਨੱਬੇ ਰੁਪਏ ਦੇ ਵਿੱਚ। ਇਹ ਵਾਲਾ ਸੂਟ ਸ਼ਿਮਰ ਦੇ ਵਿੱਚ ਆਏਗਾ, ਪ੍ਰੋਪਰ ਹੈਂਡ ਵਰਕ ਮਿਲ ਗਿਆ ਨੈਕ ਦੇ ਉੱਪਰ, ਬਾਟਮ ਤੇ, ਤੇ ਇਹਦਾ ਦੁਪੱਟਾ ਜਿਹੜਾ ਉਹ ਪਲੇਨ ਰਹੂਗਾ ਤੇ ਨਾਲ ਲੈਸ ਮਿਲ ਜੇਗੀ। ਇਹ ਵੀ ਸ਼ਿਮਰ ਦੇ ਵਿੱਚ ਆ ਗਿਆ, ਹੈਵੀ ਹੈਂਡ ਵਰਕ ਨੈਕ ਦੇ ਉੱਪਰ ਮਿਲ ਜਾਏਗਾ, ਪਲੇਨ ਬਾਟਮ ਆ ਗਈ ਡੁਪੀਅਨ ਸਿਲਕ ਦੀ ਤੇ ਜਿਹੜਾ ਇਹਦਾ ਦੁਪੱਟਾ ਉਹ ਔਰਗੈਂਜਾ ਦੇ ਵਿੱਚ ਰਹੂਗਾ। ਦੁਪੱਟੇ ਦੇ ਉੱਪਰ ਵੀ ਚਾਰੋਂ ਸਾਈਡ ਤੇ ਫੁੱਲ ਹੈਵੀ ਹੈਂਡ ਵਰਕ ਮਿਲ ਜਾਏਗਾ ਬਾਈ ਸੌ ਨੜਿਨਵੇਂ ਰੁਪਿਆਂ ਦੇ ਵਿੱਚ। ਕਲਰ ਇਹਦੇ ਵਿੱਚ ਕਈ ਸਾਰੇ ਹੈਗੇ ਆ। ਕਿਸੇ ਵੀ ਸੂਟ ਦਾ ਤੁਸੀਂ ਆਰਡਰ ਕਰਨਾ ਕਰਨਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਤੇ ਰਿਪਲਾਈ ਤੁਹਾਨੂੰ ਮੈਂ ਕਰ ਦਾਂਗੀ। ਇਹ ਪਿਓਰ ਵਿਸਕੋਸ ਔਰਗੈਂਜਾ ਦੇ ਵਿੱਚ ਆ ਗਿਆ, ਹੈਵੀ ਹੈਂਡ ਵਰਕ ਮਿਲੇਗਾ ਬੱਤੀ ਸੌ ਪੰਜਾਹ ਰੁਪਏ ਦੇ ਵਿੱਚ। ਬਾਟਮ ਇਹਦੀ ਸਿਲਕ ਦੀ ਰਹੇਗੀ, ਚਿਨੌਨ ਦਾ ਦੁਪੱਟਾ, ਦੁਪੱਟੇ ਦੇ ਉੱਪਰ ਸਮੋਸਾ ਲੈਸ ਤੇ ਗੋਟਾ ਪੱਟੀ ਦੇ ਨਾਲ ਡਿਜ਼ਾਈਨ ਕੀਤਾ ਹੋਇਆ। ਇਹ ਵਾਲੇ ਸੂਟ ਸ਼ਿਮਰ ਦੇ ਵਿੱਚ ਆ ਗਿਆ, ਫੁੱਲ ਹੈਵੀ ਹੈਂਡ ਵਰਕ ਮਿਲ ਜਾਏਗਾ, ਪਲੇਨ ਬਾਟਮ ਆ ਗਈ ਸ਼ਿਮਰ ਦੀ, ਦੁਪੱਟਾ ਇਹਦੇ ਨਾਲ ਫੁੱਲ ਹੈਵੀ ਹੈਂਡ ਵਰਕ ਦੇ ਵਿੱਚ ਰੈਡੀ ਕੀਤਾ ਹੋਇਆ ਚਾਰ ਹਜ਼ਾਰ ਰੁਪਏ ਦੇ ਵਿੱਚ।
ਇਹ ਸੂਟ ਵੀ ਹੈਂਡ ਵਰਕ ਦੇ ਵਿੱਚ ਮਿਲ ਜਾਣਗੇ। ਐਮਬਰਾਇਡਰਡ ਬਾਟਮ ਰਹੇਗੀ ਇਹਦੀ ਤੇ ਦੁਪੱਟੇ ਦੇ ਉੱਪਰ ਲੈਸ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ। ਡੂਪੀਅਨ ਸਿਲਕ ਦੀ ਬਾਟਮ ਰਹੇਗੀ, ਫੁੱਲ ਹੈਵੀ ਹੈਂਡ ਵਰਕ ਮਿਲ ਜਾਏਗਾ। ਵਿਸਕੋਸ ਔਰਗੈਂਜਾ ਦਾ ਦੁਪੱਟਾ ਹੈ। ਸਤਾਈ ਸੌ ਪੱਚੀ ਰੁਪਏ ਦੇ ਵਿੱਚ ਇਹ ਵਾਲਾ ਸੂਟ ਮਿਲ ਜਾਏਗਾ। ਕਿਸੇ ਵੀ ਸੂਟ ਦਾ ਆਰਡਰ ਕਰਨਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇਹ ਵਾਲਾ ਸੂਟ ਜਾਰਜੈਟ ਦੇ ਉੱਪਰ ਹੈ, ਸੋਲੋ ਕਲਰ ਦੇ ਵਿੱਚ ਹੀ ਆਏਗਾ ਅੱਠ ਸੌ ਪੰਜਾਹ ਰੁਪਏ ਦੇ ਵਿੱਚ। ਇਹਦੇ ਨਾਲ ਔਰਗੈਂਜਾ ਦਾ ਦੁਪੱਟਾ ਰਹੇਗਾ। ਇਹ ਪਿਓਰ ਗੀਜ਼ਾ ਕਾਟਨ ਦਾ ਫੈਬਰਿਕ ਰਹੂਗਾ, ਮੋਡਾਲ ਕਾਟਨ ਦੀ ਇਹਦੇ ਨਾਲ ਬਾਟਮ ਆ ਗਈ। ਸ਼ਿਫੋਨ ਦਾ ਦੁਪੱਟਾ ਮਿਲ ਜਾਏਗਾ ਡਿਜੀਟਲ ਪ੍ਰਿੰਟਿੰਗ ਦੇ ਵਿੱਚ। ਡਿਜੀਟਲ ਪ੍ਰਿੰਟ ਦੇ ਨਾਲ ਇਹਦੇ ਫੁੱਲ ਫਰੰਟ ਦੇ ਉੱਪਰ ਆਰੀ ਵਰਕ ਕੀਤਾ ਹੋਇਆ ਮਿਲ ਜਾਏਗਾ। ਇਹ ਵੀ ਗੀਜ਼ਾ ਕਾਟਨ ਦੇ ਵਿੱਚ ਸ਼ਰਟ ਆ ਗਈ, ਫੁੱਲ ਫਰੰਟ ਆ ਜਿਹੜਾ ਸੀਕੁਐਂਸ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ। ਡਿਜੀਟਲ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਰਹੂਗਾ। ਦੁਪੱਟੇ ਦੇ ਉੱਪਰ ਵੀ ਸੀਕੁਐਂਸ ਵਰਕ ਮਿਲ ਜਾਏਗਾ। ਕਲਰ ਇਹਦੇ ਵਿੱਚ ਕਈ ਸਾਰੇ ਹੈਗੇ ਆ। ਬਾਰਾਂ ਸੌ ਸੱਠ ਰੁਪਏ ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਮਿਲ ਜਾਏਗਾ। ਸ਼ਿਪਿੰਗ ਅੱਜ ਵਾਲੇ ਸੂਟਾਂ ਨਾਲ ਐਕਸਟਰਾ ਰਹੂਗੀ ਤੇ ਪੇਮੈਂਟ ਹੈ ਜਿਹੜੀ ਉਹ ਆਨਲਾਈਨ ਰਹੂਗੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ, ਕਿਉਂਕਿ ਮੈਨੂੰ ਇਸ ਚੀਜ਼ ਦੇ ਬਾਰ-ਬਾਰ ਮੈਸੇਜ ਆਉਂਦੇ ਹੈਗੇ ਕਿ ਕੈਸ਼ ਔਨ ਡਿਲੀਵਰੀ ਹੈਗੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਮਸਲੀਨ ਕਾਟਨ ਦੇ ਵਿੱਚ ਆ ਗਿਆ ਇਹ ਵਾਲਾ ਸੂਟ, ਥ੍ਰੈਡ ਵਰਕ ਕੀਤਾ ਹੋਇਆ ਬਾਟਮ ਦੇ ਉੱਪਰ ਵੀ ਤੇ ਸ਼ਰਟ ਦੇ ਉੱਪਰ ਵੀ ਮਿਲ ਜਾਏਗਾ। ਚਿਨੌਨ ਦਾ ਇਹਦੇ ਨਾਲ ਦੁਪੱਟਾ ਬਾਰਾਂ ਸੌ ਤੀਹ ਰੁਪਏ ਦੇ ਵਿੱਚ। ਕਲਰ ਇਹ ਵੀ ਬਹੁਤ ਸੋਹਣੇ ਲੱਗਦੇ ਆ। ਇਹ ਵਿਸਕੋਸ ਜਾਰਜੈਟ ਦੇ ਵਿੱਚ ਸੂਟ ਆ ਗਿਆ, ਆਲ ਓਵਰ ਪ੍ਰਿੰਟਡ ਸੂਟ ਰਹੇਗਾ। ਜਾਰਜੈਟ ਦਾ ਹੀ ਇਹਦੇ ਨਾਲ ਦੁਪੱਟਾ ਰਹੇਗਾ। ਸੀਕੁਐਂਸ ਐਮਬਰਾਇਡਰੀ ਕੀਤੀ ਹੋਈ ਹੈ ਦੁਪੱਟੇ ਦੇ ਉੱਪਰ, ਸਿਰਫ ਤੇ ਸਿਰਫ ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਮਿਲਦੇ ਅਗਲੀ ਵੀਡੀਓ ਦੇ ਨਾਲ। Thank you ਜੀ।